ਲਓ ਬਈ, ਪੰਮਾ ਬਾਈ ਵੀ ਪਹੁੰਚ ਗਿਆ।
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਹੈ ਜੀ?
ਬਾਈ ਸਾਡਾ ਬਾਈ ਅੱਜ ਸਾਹਿਬਜੋਤ ਸਿੰਘ ਵੀ ਦਰਖਤ ਲਾ ਰਿਹਾ ਮੋਟਰ ਤੇ।
ਮੋਟਰ ਪਰ ਵੀ ਘਰਾਂ ਲਾ ਕੇ ਆਇਆ, ਨਿੰਮ ਲਾ ਕੇ ਆਇਆ, ਅਮਰੂਦ ਲਾ ਕੇ ਆਇਆ, ਇੱਕ ਚੀਕੂ ਲਾ ਕੇ ਆਇਆ।
ਹਾਂ ਹੂੰ
ਬਈ ਚਾਚੇ ਨਾਲ ਕੋ ਪਹੁੰਚ ਗਏ। ਚਾਚੇ ਨਾਲ ਨੇ
ਨਿੰਮਾਂ ਲਾਈਆਂ ਨਾ ਲਾਈਆਂ ਹੋਈਆਂ ਡੇਕਾ।
ਡੇਕਾ ਡੇਕਾ ਲਾਈਆਂ,
ਛਾਵਾਂ ਇਹ ਲਾਈਆਂ ਬਾਈ, ਬਹੁਤ ਛੇਤੀ ਤਿਆਰ ਹੁੰਦੀ ਆ ਇਹ।
ਇਹ
ਸਾਲ ਦੇ ਵਿੱਚ, ਦੋ ਸਾਲ ਚ ਐਨ ਤਿਆਰ ਹੋ ਜਾਂਦੀ ਆ ਇਹ। ਦੋ।
ਨਿੰਮ ਲਾਉਣ ਲੱਗੇ ਬਾਈ ਇਹ ਆਪਣੇ ਸਾਰੇ ਪਰਿਵਾਰ ਵੱਲੋਂ। ਦਾਦੇ ਹੁਣ ਕੌਣ ਰਹਿ ਗਿਆ? ਇਹ ਪਿੰਡ ਦੀ ਸੁੱਖ ਸ਼ਾਂਤੀ ਲਈ ਲਾ ਦਿੰਦੇ ਬਾਈ।
ਲੈ ਆ ਤੇਰੇ ਭੋਲਾ ਪਿੰਡ ਦੀ ਸੁੱਖ ਸ਼ਾਂਤੀ ਭਾਲਦਾ।
ਲੋ ਵੀ ਅੱਜ ਹੀਰੇ ਦੇ ਨਾਂ ਪਰ ਆਪਾਂ ਬੂਟਾ ਲਾਉਣ ਲੱਗੇ ਆ। ਇਹ ਅਮਰੂਦ ਦਾ ਬੂਟਾ ਉਦਣ ਦੇ ਲਿਆਂਦੇ ਪਏ ਆ, ਟਾਈਮ ਲੱਗਿਆ ਨਹੀਂ ਹੈਗਾ। ਬਾਕੀ ਰੇਹ ਰੂ ਰਲਾ ਲਿਆ ਆਪਾਂ ਨੇ ਵਿੱਚ ਹੁਣ, ਤੇ ਘਰਾਂ ਹੀ ਲਾਉਣਾ ਆ ਤਾਂ ਬੂਟਾ। ਬਾਕੀ ਸਾਹਿਬਾ ਦਾ ਲਾਉਣਾ ਆਪਾਂ ਨੇ ਬਾਈ ਛਾਵਾਂ ਵਾਲਾ ਦਰਖਤ ਉੱਥੇ, ਤੇ ਆਹ ਲਾਉਣਾ ਆਪਾਂ ਨੇ ਅਮਰੂਦ ਦਾ। ਅਮਰੂਦ ਕਿਉਂਕਿ ਦੋ ਹੈ ਤਾਂ ਹੈਗੇ ਆ, ਫਿਰ ਹੁਣ ਇਹਦਾ ਐ ਨਹੀਂ ਪਤਾ ਵੀ ਫਲ ਕਿਹੋ ਜਿਹਾ ਹੋਣਾ ਅਮਰੂਦ ਦਾ ਵੀ, ਤਾਂ ਕਰਕੇ ਆਪਾਂ ਨੇ ਉਰੇ ਇੱਕ ਲਾ ਦੇਣਾ, ਬਾਕੀ ਫਿਰ ਮੋਟਰ ਪਰ ਵੀ ਲਾਉਣੇ ਆ। ਰੇਹ ਪਾ ਲਿਆ ਆਪਾਂ ਨੇ, ਵਿੱਚੇ ਰਲਾਇਆ ਮਿੱਟੀ ਦੇ। ਬਾਕੀ ਲਾਉਣੇ ਆ ਜੀ। ਬਾਕੀ ਸ਼ਾਮ ਵਾਲੇ ਦਰਖਤ ਆ ਜਾਮਣ ਜੁਮਣ ਆ ਬਈ, ਉਹ ਆਪਾਂ ਨੇ ਮੋਟਰ ਪਰ ਲਾਉਣੀ ਆ। ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਆ ਇਹਦੇ 'ਚ, ਮਿੱਟੀ ਨਰਮ ਰਹੂਗੀ। ਹੋਰ ਇੱਟਾਂ ਲਾਈਆਂ ਵੀ ਤੇ ਇੱਟਾਂ ਨਾਲੇ ਪੱਟ ਹੋ ਗਈਆਂ, ਦੋ ਇੱਟਾਂ ਪੱਟ ਕੇ ਆਪਾਂ ਨੇ ਲਾ ਤਾ, ਕਿਆਰੀ ਜਿਹੀ ਬਣ ਜਾਣੀ ਹੁਣ ਉਹਦੇ ਨਾਲ। ਨਾਲੇ ਉਰੇ ਪਾਣੀ ਜਿੱਕਣਾ ਮੀਂਹ ਮੂੰਹ ਦਾ ਆਉਂਦਾ, ਸਾਰਾ ਪਾਣੀ ਇਹਦੇ ਵਿੱਚ ਲੱਗ ਜੇ ਕਰੂੰਗਾ। ਬਾਕੀ ਹੁਣ ਇਹ ਵੀ ਜ਼ਿੰਮੇਵਾਰੀ ਹੋ ਗਈ। ਪਹਿਲਾਂ ਤਾਂ ਹੀਰੇ ਯਾਰ ਸਹਿਬਾ ਦੀ ਹੁੰਦੀ ਸੀ ਦਾਣਾ ਪਾਉਣ ਦੀ ਸਵੇਰੇ ਉੱਠ ਕੇ, ਹੁਣ ਇਹਦੀ ਵੀ ਪਾਣੀ ਪੂਣੀ ਪਾਇਆ ਕਰਨਾ।
ਬਾਕੀ ਆਹ ਡੇਕਾਂ ਡੁੱਕਾਂ ਜਿਹੀਆਂ ਹੋਈਆਂ ਵੀਆਂ, ਇਹ ਵੀ ਪੱਟ ਕੇ ਆਪਾਂ ਨੇ ਉੱਧਰ ਲਾਉਣੀ ਆ। ਉਹ ਬੜੀ ਡੇਕ ਇੱਕ ਰੱਖੀ ਵੀ ਆ, ਉਹਨੂੰ ਵੀ ਸ਼ਾਮ ਵਾਸਤੇ ਲਾਉਣਾ ਆਪਾਂ। ਬਾਕੀ ਜਿਹੜਾ ਹੋਰ ਫਲਦਾਰ ਬੂਟੇ ਲੈ ਕੇ ਆਉਂਗੇ, ਉਰੇ ਲਾਉਣੇ ਆਪਾਂ ਨੇ ਤਿੰਨ ਚਾਰ, ਉਹ ਜਨਮ ਦਿਨ ਵਾਲੇ ਦਿਨ ਲਿਆ ਕੇ ਲਾਉਂਗੇ। ਛੇ ਅਗਸਤ ਨੂੰ ਬਈ ਜਨਮ ਦਿਨ ਆ ਮੇਰਾ, ਉੱਦਣ ਲਿਆ ਕੇ ਲਾਉਂਗੇ। ਲਓ ਬਈ, ਆਹ ਚੀਕੂ ਦਾ ਬੂਟਾ ਲਾਉਣ ਲੱਗੇ ਆ। ਇਹ ਲਾਉਣ ਲੱਗ ਗਏ ਸਾਹਿਬਾ ਦੇ ਨਾਂ ਦਾ। ਇਹ ਵੀ ਘਰਾਂ ਹੀ ਤਿਆਰ ਕਰਿਆ ਹੋਇਆ ਬੂਟਾ। ਤੇ ਉਹ ਤਾਂ ਅਮਰੂਦ ਲਿਆਂਦੇ ਤੇ ਆਪਾਂ ਨੇ, ਇਹ ਵੀ ਮਿਲ ਗਿਆ ਫਲ ਵਾਲਾ ਬੂਟਾ। ਫਿਰ ਹੁਣ ਸਾਹਿਬਾ ਦੇ ਨਾਂ ਦਾ ਵੀ ਲਾ ਦਈਏ। ਇਹ 'ਚ ਵੀ ਰੇਹ ਰੂ ਰਲਾ ਦਿੱਤਾ ਆਪਾਂ ਨੇ ਚੰਗੀ ਤਰ੍ਹਾਂ। ਬਾਕੀ ਇਹਨੂੰ ਥੋੜ੍ਹਾ ਜਿਹਾ ਪਾਣੀ 'ਤੇ ਬਚਾ ਕੇ ਰੱਖਣਾ ਪੈਣਾ, ਪਾਣੀ ਘੱਟੇ ਝੱਲਦਾ। ਮੀਂਹ ਮੂੰਹ ਦਾ ਪਾਣੀ ਤੇ ਆਲੇ ਦੁਆਲੇ ਬਾੜ ਵੀ ਕਰ ਦੇਣੀ ਆਪਾਂ ਨੇ ਮਿੱਟੀ ਦੀ। ਲੈ ਦੇਖਦੇ ਹਾਂ ਹੁਣ ਸਾਹਿਬਾ ਜ਼ਿਆਦਾ ਫਲ ਦਿੰਦੀ ਹੈ ਕਿ ਹੀਰਾ। ਵੈਸੇ ਅਸੀਂ ਸਾਹਿਬਾ ਦਾ ਨਾਮ ਬਰਕਤ ਕੌਰ ਵੀ ਰੱਖਿਆ ਹੋਇਆ, ਬਰਕਤ। ਵਿੱਚੇ ਸਾਹਿਬਾ ਕਹਿੰਦੇ, ਵਿੱਚੇ ਬਰਕਤ। ਹੀਰਾ ਗੁਰਿੰਦਰ ਆ ਕੇ ਸਾਹਿਬਾ ਕਹਿੰਦਾ ਹੁੰਦਾ, ਅਸੀਂ ਬਰਕਤ ਕਹਿ ਦਿੰਦੇ ਹਾਂ। ਤੇ ਗੁਰਿੰਦਰ ਕਹਿੰਦਾ ਚੱਲ ਸਾਂਝਾ ਨਾਂ ਰੱਖ ਦਿੰਦੇ ਹਾਂ, ਹੀਰਾ ਬਰਕਤ, ਨਾ ਸਾਹਿਬਾ ਬਰਕਤ। ਐਂ ਕਹਿੰਦਾ ਹੁੰਦਾ ਕਿ ਇਹਨੂੰ ਪਾਣੀ ਦੀ ਲੋੜ ਨਹੀਂ ਵੈਸੇ, ਕਿਉਂਕਿ ਪਾਣੀ ਥੱਲੇ ਵੀ ਗਿੱਲ ਬਹੁਤ ਆ, ਮਿੱਟੀ ਵੀ ਗਿੱਲੀ ਆ, ਤਾਂ ਕਰਕੇ ਇਹਨੂੰ ਤਾਂ ਆਪਾਂ ਨੇ ਬਰਾਬਰ ਜਿਹਾ ਹੀ ਰੱਖਣਾ ਵੀ ਪਾਣੀ ਨਾ ਖੜ੍ਹੇ ਇਹਦੇ ਵਿੱਚ। ਇੱਕ ਆਹ ਨਿੰਮ ਖੜ੍ਹੀ ਆ, ਨਿੰਮ ਵੀ ਉੱਥੇ ਲਾਉਣੀ, ਕਿਉਂਕਿ ਦਾਤਣ ਦੂਤਣ ਹੋ ਜਾਂਦੀ ਆ, ਨਹਾਉਣ ਨੂਣ ਨੂੰ ਵੀ ਪਾਣੀ ਕਈ ਵਾਰ ਕਰਨਾ ਪੈ ਜਾਂਦਾ ਜਾਂ ਹੋਰ ਕੋਈ ਕੰਮ ਹੋਵੇ। ਨਿੰਮ ਦੇ ਤਾਂ ਬਹੁਤ ਫਾਇਦੇ ਆ, ਇਹ ਲਾਉਣੀ ਆਪਾਂ ਨੇ। ਇਹ ਵੀ ਘਰਾਂ ਹੀ ਤਿਆਰ ਕਰੀ ਹੋਈ ਆ।
ਲਿਆ ਕੇ ਮਿੱਟੀ ਨਾ ਇਹ ਆਲੇ ਦੁਆਲੇ ਬਾੜ ਕਰ ਲਈਏ। ਲੈ ਵੀ ਬਰਕਤ ਪਾ ਦੇ, ਪਾ ਦੇ ਬਰਕਤਾਂ, ਫਲਾ ਦੇ ਆਉਂਦੇ ਸਾਲ ਨੂੰ ਫਲ। ਬਾਕੀ ਅਮਰੂਦ ਦਾ ਬੂਟਾ ਤਾਂ ਬਈ ਆਪਣੇ ਆਪ ਹੀ ਲੱਗਿਆ ਹੋਇਆ, ਇਹ ਵੀ ਜਮਾਂ ਹੀ ਛੋਟਾ ਜਿਹਾ ਲਾਇਆ ਤੇ ਜ਼ਿਆਦਾ। ਤੇ ਇਹਦੇ ਅਮਰੂਦ ਬਾ ਗਲੀ ਜਾਂਦੇ ਇਹਦੇ 'ਚ। ਹੁਣ ਉਹ ਆਉਂਦੀ ਸਿਉਂਕ ਵਾਲੀ ਦਵਾਈ ਜੀ, ਤੇ ਉਹ ਚੀਜ਼ ਪਾਉਂਗੇ ਆਪਾਂ ਲਿਆ ਕੇ। ਬਾਕੀ ਇੱਕ ਦੋ ਚੀਜ਼ਾਂ ਹੋਰ ਆ, ਉਹ ਵੀ ਕਰੂੰਗੇ, ਕਰਕੇ ਦੇਖਦੇ ਇਹਦੇ ਤਜਰਬਾ ਜਿਹਾ। ਬਾਕੀ ਉਰੇ ਮਿਰਚਾਂ ਮੁਰਚਾਂ ਲੱਗੀਆਂ ਵੀਆਂ, ਇੱਧਰ ਲੱਗੀ ਵੀ ਸਬਜ਼ੀ। ਬਾਕੀ ਆ ਦੇਖੋ ਮੂੰਗੀ, ਘਰਾਂ ਵੀ ਆਪਾਂ ਨੇ ਬੀਜੀ ਦੀ ਆਹ ਇੰਨੀ ਕਿਆਰੀ ਆਹ ਘਰਾਂ ਹੁਣ ਫਲੀ ਤੋੜੀ ਜਾਂਦੇ ਆ, ਜਿਵੇਂ ਆਹ ਹੈ ਇਹਦੀ ਫਲੀ ਤੋੜ ਲਈ ਦੀ ਆ, ਫਿਰ ਸੁਕਾ ਲਈ ਦੀ ਘਰਾਂ। ਬਾਕੀ ਉਹ ਭਿੰਡੀਆਂ ਵੀ ਲੱਗੀਆਂ ਹੋਈਆਂ, ਬੂਟੇ ਬਹੁਤ ਬੜੇ ਹੋਏ ਪਏ। ਪਰ ਆਹ ਕਰੇਲਿਆਂ ਦੀ ਬੇਲ ਆ। ਸਬਜ਼ੀ ਸੁਬਜ਼ੀ ਆਪਣੀ ਘਰ ਦੀ ਵਧੀਆ ਚੱਲੀ ਜਾਂਦੀ ਆ। ਆਹ ਦੇਖੋ, ਨਾਲੇ ਔਰਗੈਨਿਕ ਦੀਆਂ ਭਿੰਡੀਆਂ ਭੁੰਡੀਆਂ ਇੱਧਰ। ਹੋਰ ਹੋਰ ਗਡਾਈ ਕਰਕੇ ਬੀਜ ਦੀ ਦਾ। ਬਾਕੀ ਆਹ ਆੜੂਆਂ ਦਾ ਬੂਟਾ ਲੱਗਿਆ ਹੋਇਆ। ਪਪੀਤੇ ਦੇ ਬੂਟੇ ਬਹੁਤ ਲਾਤੇ ਆਪਾਂ ਨੇ। ਪਪੀਤੇ ਦੇ ਇੱਕ ਉਹ ਖੜੇ ਆ ਤਿੰਨ ਚਾਰ ਬੂਟੇ ਉਹ ਲਾਈਨ 'ਚ। ਬਾਕੀ ਇੱਧਰ ਤਿਆਰ ਹੋ ਗਏ ਵੀ ਬੂਟੇ ਆਪਣੇ ਪਪੀਤੇ ਵਾਲੇ ਤਾਂ। ਇਹਨੂੰ ਆ ਫਲ ਆਉਣਾ ਸ਼ੁਰੂ ਹੋ ਗਿਆ ਹੁਣ ਥੋੜ੍ਹਾ ਜਿਹਾ। ਇੱਧਰ ਫਲ ਦੇਖੋ, ਇਹ ਤਾਂ ਤੋੜ ਕੇ ਖਾ ਵੀ ਲੈਂਦੇ ਆਪਾਂ। ਬਾਕੀ ਉਹ ਉੱਪਰਲੀ ਸਾਈਡ ਫਲ ਆ ਗਿਆ। ਤੇ ਟਰੈਕਟਰ ਵੀ ਹੁਣ ਉਰੀ ਖੜਾ ਤਾਂ ਦੋ ਤਿੰਨ ਦਿਨ ਤੇ, ਹੁਣ ਲਿਆ ਕੇ ਤਵੀਆਂ ਨਾਲ ਵਾਹੁਣਾ ਵੀ ਆ ਬਾਜਰੇ ਵਾਲਾ ਖੇਤ ਆਪਾਂ ਨੇ। ਤੇ ਉਹ ਮੂੰਗੀ ਢਕੀ ਵੀ ਆ, ਮੂੰਗੀ ਫਲੀ ਹੈਗੀ ਆ ਆਪਣੇ, ਸੁਕਾ ਦਿੱਤੀ ਤੀ ਉਹ, ਤੇ ਟਰੈਕਟਰ ਘੁਮਾਉਣਾ ਉਹਦੇ ਉੱਪਰ ਨੂੰ ਹੁਣ। ਬਾਕੀ ਉਰੇ ਲਾਏ ਬੂਟੇ ਆਪਾਂ ਨੇ। ਆਹ ਡੇਕ ਆਪਣੀ ਪਹਿਲੀ ਓ ਖੜੀ ਆ। ਇਹ ਦੇਖ ਲਓ ਵੀ ਜਾਨਵਰਾਂ ਨੇ ਬੀਜ ਲਿਆ ਲਿਓ ਕੇ ਸੁੱਟਤਾ ਨਮੋਲੀ ਨਮੋਲੀ ਜੀ ਉੱਥੇ ਡੇਗ ਡੂਕ ਪੱਤੇ, ਉਹ ਡੇਗ ਪੱਤੇ। ਆਹ ਦੇਖੋ ਕਿੰਨੀਆਂ ਡੇਕਾਂ ਜੰਮੀਆਂ ਪਈਆਂ। ਇਹ ਹੁਣ ਇੱਕ ਬਾੜੇ 'ਚ ਲਾ ਕੇ ਆਉਂਦੇ ਹੱਛ ਵੀ ਨਾਲੇ 'ਚ। ਆਹ ਦੇਖੋ, ਨਾਲੇ ਹੱਛ ਵੀ ਦਾ ਜਨਮ ਦਿਨ, ਹੱਛ ਵੀ ਦੇ ਨਾਮ ਦਾ ਅੱਜ ਦਰਖਤ ਫੇਰ ਲਾਉਂਦੇ ਬਈ ਇੱਕ।
ਅਮਰੂਦ ਲਈ ਚੱਲਦੇ ਹੁਣ ਮੋਟਰ ਪਰ ਨੂੰ, ਮੋਟਰ ਪਰ ਲਾ ਕੇ ਆਉਂਦੇ ਹਾਂ, ਨਿੰਮ ਲਾ ਦਈਏ। ਲਓ ਵੀ ਘਾਹ ਅੱਡੇ ਕੋਲ ਲਾਉਣ ਲੱਗੇ ਆਪਾਂ ਆਪਣੇ ਘਰ ਦੇ ਆਹ ਸਾਈਡ ਨੂੰ, ਲੱਗੇ ਨਾ ਆਹ ਕੰਧ ਦੇ ਕੋਲ ਨੂੰ। ਫਿਰ ਉਹਦੇ ਛਾਵਾਂ ਰਹੂੰਗੀ ਆਪਣੇ ਸਾਰੇ ਨਾ, ਮੰਜਾ ਮੁੰਜਾ ਡਾ ਕੇ ਬਹਿ ਜਾ, ਹਵਾ ਵਧੀਆ ਲੱਗੇ ਕਰੂ। ਤੇ ਨਿੰਮ ਲਾਉਣ ਲੱਗੇ ਬਈ ਇਹ ਆਪਣੇ ਸਾਰੇ ਪਰਿਵਾਰ ਵੱਲੋਂ। ਬਾਕੀ ਹੁਣ ਇਹਦੀ ਕਰਦੇ ਆ ਸੈਟਿੰਗ, ਲਾਉਂਦੇ ਆ ਨਿੰਮ ਨੂੰ। ਇਹ ਸਾਡੀ ਸਾਰੀ ਫੈਮਿਲੀ ਵੱਲੋਂ ਆ ਬਈ। ਲਓ ਵੀ ਮੋਟਰ ਪਰ ਆ ਗਏ ਤੇ ਆਹ ਮਨਵੀਰ ਨੇ ਲਾਇਆ ਤਾਂ ਪੰਜ ਛੇ ਸਾਲ ਹੋ ਚੱਲੇ, ਜਨਮ ਦਿਨ ਨੂੰ ਲੱਗ ਗਿਆ ਤਾਂ। ਇਹਦੀ ਛਾਵਾਂ ਦੇਖੋ ਕਿੰਨੀ ਸੋਹਣੀ ਆ, ਗੂੜੀ ਛਾਵਾਂ। ਬਾਕੀ ਹੁਣ ਇਹ ਮੋਟਰ ਦਾ ਉਰੇ ਤੇ ਸਾਫ਼ ਕਰਨ ਲੱਗ ਗਏ, ਪਰ ਅਕਲ ਜਾਣੀ ਨਹੀਂ ਨਾ, ਅਕਲ ਆਉਣੀ ਨਹੀਂ ਇਹਨਾਂ ਨੂੰ। ਉਹ ਦੇਖ ਲਓ ਸਮਾਨ ਚੱਲ ਵਿੱਚ ਨੂੰ ਰੋੜ ਕੇ ਉਹਨਾਂ ਨੂੰ ਦੰਨਾ ਅਕਲ ਮਾ ਕੇ ਹੁਣ ਆ ਜਾਣ ਤੋਂ ਕੰਮ ਤੇ। ਉਹ ਦੇਖ ਲਓ ਵਿੱਚ ਆਹ ਕੰਚ ਦੀਆਂ ਬੋਤਲਾਂ, ਮੈਂ ਕਿੰਨੀ ਕੁ ਵਾਰੀ ਸਮਝਾਈ ਜਾਵੇ ਬੰਦਾ। ਦੇਖ ਲਓ ਬੂਟਾ ਲਾਇਆ, ਬੂਟੇ ਦੀ ਜੜ ਚ ਨੂੰ ਸਾਰਾ ਉਹ। ਉਹਨਾਂ ਨੂੰ ਅਕਲ ਐਂ ਆਉਂਦੀ ਨਹੀਂ ਹੈਗੀ, ਸਫਾਈ ਤਾਂ ਰੱਖਣੀ ਨਹੀਂ ਆਉਂਦੀ ਜਮਾਂ ਵੀ। ਇੰਨੀ ਵਾਰੀ ਮੈਂ ਮਿੱਟੀ ਲਵਾ ਗਿਆ ਵੀ ਚੱਲ ਮਿੱਟੀ ਉਹ ਕਰ ਲਈ ਕਰੋ, ਉੱਪਰ ਨੂੰ ਚੌਰਸ ਜਿਹਾ ਬਣਾ ਲਓ, ਪਰ ਕਿੱਥੇ ਹੱਥ ਲਾਉਣਾ। ਉਹ ਉੱਥੇ ਤੱਕ ਛੱਡਤੀ ਜਗ੍ਹਾ ਮੈਂ ਹੋਰ, ਮੈਂ ਕਿਹਾ ਚੱਲ ਵਧਾ ਲਓ ਉੱਧਰ ਨੂੰ ਗੰਦ ਪਾਉ। ਆਹ ਦੇਖੋ ਪਚਾਨਵੇਂ ਜੱਗੇ ਨਾਲ ਵੀ ਆਪਣਾ ਵੀ ਐਨ ਪੂਰਾ ਵਧੀਆ ਖੜਾ। ਆਹ ਬੂਟੇ ਵੀ ਆਪਣੇ ਚੱਲ ਪਏ ਵਧੀਆ, ਇਹ ਥੱਲੇ ਤੇ ਪੂਰੀ ਗਰੋਥ ਕਰਦੇ ਆ ਰਹੇ ਆ। ਤੇ ਆਹ ਬੂਟੇ ਤਾਂ ਥੋੜ੍ਹੇ ਜਿਹੇ ਖਰਾਬ ਹੀ ਹੋ ਗਏ, ਵਿੱਚ ਚੱਲ ਵੀ ਪਏ, ਐਂ ਤਾਂ ਖਾਸਾ ਬੂਟਾ ਹੋ ਗਿਆ। ਪਰ ਦੇਖਦੇ ਆ ਇਹਨਾਂ ਨੂੰ, ਐਂ ਕਰਾਂਗੇ ਪਹਿਲਾਂ ਛੇਤੀ ਪਟਾ ਦੂੰਗੇ ਜੇ ਨਹੀਂ ਲੋਟ ਲੱਗੇ। ਪਰ ਹੁਣ ਇੰਨੀ ਮਿਹਨਤ ਕਰੀ ਵੀ ਉਹਨਾਂ ਨੂੰ ਰੱਖਣਾ ਪੈਣਾ, ਲੋਟ ਜਿਹਾ ਨਹੀਂ ਆਉਣਾ ਜੇ ਆਪਾਂ ਨੇ ਪਟਾ ਤੇ, ਕਿਉਂਕਿ ਹੁਣ ਤੇ ਪਟਾਏ ਵੇ ਛੇ ਮਹੀਨੇ ਗਾਹਾਂ ਲੰਘ ਜਾਣੇ, ਆਹ ਛੇ ਮਹੀਨੇ ਅੱਗੇ ਅਗੇਤੇ ਹੋ ਜਾਣੇ, ਉਹ ਫਿਰ ਲੇਟ ਹੋ ਜਾਣੇ। ਹੁਣ ਆਏ ਆ ਡੇਢ ਕਿੱਲਾ ਆਪਣਾ ਉਹ ਪੱਟ ਹੋਇਆ ਕਰੂੰਗਾ, ਡੇਢ ਫਿਰ ਆਹ ਪੱਟ ਹੋ ਜਾਊਗਾ, ਉਹ ਹਿਸਾਬ ਨਾਲ ਰੱਖਣੇ। ਤੇ ਆਹ ਲਾਈਨ ਦੁਬਾਰੇ ਲਾ ਦੇਣੀ ਆਪਾਂ ਨੇ ਸਾਰੀ, ਇਹ ਜਮਾਂ ਹੀ ਖਰਾਬ ਹੋ ਗਈ। ਬਾਕੀ ਹੁਣ ਗੰਨੇ ਇਹ 'ਚ ਵੀ ਫਾਂਟ ਬੀਜ ਦੇਣੀ ਆਪਾਂ ਨੇ, ਉਹ ਗੰਨਾ ਕੱਢ ਕੇ ਨਾ ਫਿਰ ਇਹ 'ਚ ਬਿਜਾਈ ਕਰ ਦਾਂਗੇ ਕੁਛ। ਉਰੇ ਮੀਂਹਾਂ ਦੇ ਪਾਣੀਆਂ ਨੇ ਖਰਾਬ ਕਰਤੀ, ਮੈਂ ਬੀਜੇ ਤਾਂ ਹੈਗੇ ਤੇ ਮਾਂ ਜੀ। ਬਾਕੀ ਉਰੇ ਚਵੱਚਾ ਚੋਈ ਜਾਂਦਾ, ਚਵੱਚੇ ਦਾ ਵੀ ਹੱਲ ਕਰਤਾ ਤਾਂ ਆਪਾਂ ਨੇ ਵੈਸੇ।
ਆਹ ਲਾਤੇ ਤੇਰੇ ਤੇ, ਹੁਣ ਪਾਣੀ ਨਹੀਂ ਚੋਂਦਾ ਤਾ ਉਰੇ ਨੂੰ। ਹੁਣ ਬਸ ਉਹ ਉੱਥੇ ਨੂੰ ਲੀਕ ਮਾੜਾ ਮੋਟਾ ਹੋਈ ਜਾਂਦਾ ਉੱਪਰ ਨੂੰ, ਜਾਂ ਉੱਧਰ ਨੂੰ ਚਲਾਉਂਦੇ ਮੋਟਰ ਫਿਰ ਭਰ ਜਾਂਦਾ ਮਾੜਾ ਮਾੜਾ ਇਹ, ਤੇ ਇਹਦਾ ਹੱਲ ਕਰਨਾ ਪੈਣਾ। ਇਹਨੂੰ ਵਾਹ ਕੇ ਜਾਨਾ, ਨਾਲੇ ਉੱਥੇ ਵਾਹ ਕੇ ਆਉਣਾ, ਨਾਲੇ ਇਹਨੂੰ ਵਾਹਾਂਗੇ ਬਾਜਰੇ ਵਾਲੇ ਨੂੰ ਮਾਰ ਕੇ ਆਉਣੇ ਗੇੜਾ, ਉੱਥੇ ਕਿੰਨਾ ਕੁ ਰਹਿ ਗਿਆ ਬਾਜਰਾ। ਬਈ ਆਪਾਂ ਨੇ ਗੱਡੀ ਵਾਲਾ ਨਹੀਂ ਪਹਿਲਾਂ ਲੋਟ ਆਉਂਦਾ ਤਾਂ ਉਹ ਵੀ ਕਹੀ ਜਾਂਦਾ ਇੱਕ ਦੋ ਦਿਨ, ਤੇ ਫਿਰ ਲੇਬਰ ਨਹੀਂ ਮੰਨਦੀ ਤੀ, ਤੇ ਫਿਰ ਬਾਜਰੇ ਦੇ ਵਜਨ ਵੀ ਨਹੀਂ ਦੇਣਾ ਤਾ, ਤਾਂ ਕਰਕੇ ਫਿਰ ਆਪਾਂ ਨੇ ਉਰੀ ਵਢਾਤਾ। ਮਾਸੜ ਨੇ ਵੱਢ ਲਿਆ, ਦਲਵੀਰ ਨੇ ਹੀ, ਰਣਜੀਤੂ ਨੇ ਹੀ ਉਹ, ਤੇ ਬਾਕੀ ਪਿੰਡ ਦੇ ਸਾਰਿਆਂ ਨੂੰ ਕਹਿ ਤਾ, ਜਿਹੜਾ ਮਿਲਦਾ ਮੈਂ ਹਰੇਕ ਨੂੰ ਕਹਿ ਦਿੰਦਾ ਵੀ ਬਸ ਵੱਢ ਲਓ ਜਿਹੜਾ ਹੈਗਾ। ਤੇ ਅੱਜ ਜਾ ਕੇ ਆਉਂਦੇ ਹੁਣ ਉੱਥੇ, ਦੇਖਦੇ ਵੀ ਕਿੰਨਾ ਕੁ ਰਹਿ ਗਿਆ। ਸਵੇਰੇ ਸਵੇਰੇ ਕਰਦੇ ਤੇ ਸਾਰੇ। ਹੁਣ ਆਪਾਂ ਬੂਟੇ ਲਾਉਣ ਲੱਗੇ ਵੇ ਜੱਦੇ, ਤੇ ਉਰੇ ਲਾ ਕੇ ਫਿਰ ਚੱਲਦੇ ਉੱਥੇ ਨੂੰ। ਲਓ ਬਈ, ਪੰਮਾ ਬਾਈ ਵੀ ਪਹੁੰਚ ਗਿਆ।
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਹੈ ਜੀ?
ਬਾਈ ਸਾਡਾ ਬਾਈ ਅੱਜ ਸਾਹਿਬਜੋਤ ਸਿੰਘ ਵੀ ਦਰਖਤ ਲਾ ਰਿਹਾ ਮੋਟਰ ਤੇ।
ਮੋਟਰ ਪਰ ਵੀ ਘਰਾਂ ਲਾ ਕੇ ਆਇਆ, ਨਿੰਮ ਲਾ ਕੇ ਆਇਆ, ਅਮਰੂਦ ਲਾ ਕੇ ਆਇਆ, ਇੱਕ ਚੀਕੂ ਲਾ ਕੇ ਆਇਆ।
ਹਾਂ ਹੂੰ ਆ ਤੇਰੇ
ਦਰਖਤ ਖਾਸੇ ਲਾਤੇ ਅੱਜ, ਉਹ ਬਾੜੇ 'ਚ ਵੀ ਲਾ ਕੇ ਆਉਣੇ ਹੁਣ ਮਲਕੀ ਸੀ ਚਾਚੇ ਇਹਨਾਂ ਦੇ।
ਹਾਂ ਅੱਛਾ,
ਇੱਕ ਕੱਛ ਵੀ ਨੌ ਦਾ ਲਾਉਣਾ ਬਾਈ ਅੱਜ, ਜਨਮ ਦਿਨ ਆ।
ਅੱਜ ਤਾਂ ਬਰਥਡੇ ਆ।
ਹਾਂ,
ਹਾਂ
ਇਹ ਭਾਈ ਸਾਡੇ ਜਿੰਨੇ ਵੀ ਵੀਡੀਓ ਦੇਖਦੇ ਆ, ਇਹ ਉਹਨਾਂ ਦੇ ਨਾਂ ਦਾ ਲਾਉਣ ਲੱਗੇ ਅੱਜ।
ਆ ਤੇਰੇ
ਲਓ ਜੀ,
ਉਹ ਦਰਖਤ ਤਾਂ ਚਾਹੀਦਾ, ਹੋ ਨਹੀਂ ਖਾਏ ਹੋ ਜਾਂਦੇ ਫਲ ਕੋਈ।
ਫਲ ਖਾਓ। ਪਰ ਇਹ ਤੈਨੂੰ ਦੱਸਦਾ ਮੈਂ, ਹੁਣ ਆਹ ਅੰਬ ਲਾਇਆ ਹੋਇਆ, ਹੁਣ ਇਹਨੂੰ ਆ ਜਾਂਦੇ ਹਾਲ ਦੇਖ।
ਹਾਂ
ਇੰਨੀ ਵਾਰੀ ਮੈਂ ਸਾਫ਼ ਕਰਕੇ ਦੇਖਿਆ, ਮੈਂ ਕਿਹਾ ਚੌਰਸ ਬਣਾ ਲਓ ਇਹਨੂੰ, ਮਿੱਟੀ ਵੀ ਲਾ ਗਿਆ, ਥੇਪੜਿਆ ਕੁਛ ਨਹੀਂ।
ਹੂੰ ਹਾਂ
ਆ ਦੇਖ ਲੈ, ਬਸ ਆਹ ਪਿਆ, ਆਹ ਦੇਖ ਲੈ, ਸਾਰੇ ਗੰਨੇ ਦੇ ਵਿੱਚ ਵੀ ਪਏ ਹੋਣੇ ਆ। ਪੀਣਾ ਪੀ ਕੇ ਚੱਲ ਵਿੱਚ।
ਚੱਲ ਕੋਈ ਨਹੀਂ,
ਮੈਂ ਤਾਂ ਉਰੇ ਪਹਿਲਾਂ ਵੀ ਲਾਏ ਤੇ ਦੋ ਤਿੰਨ, ਇੱਕ ਆਹੀ ਆਹੀ ਪਲਿਆ, ਇਹ ਅਮਨ ਨੇ ਲਾਇਆ ਤਾ,
ਲੇਬਰ ਦਾ ਹੀ ਪੰਗਾ ਰਹਿੰਦਾ, ਲੇਬਰ ਦਾ ਹੀ ਪੰਗਾ ਰਹਿੰਦਾ। ਇਹ ਵੀ ਚੱਲ ਵਧੀਆ ਗੱਲ ਆ, ਸ਼ਾਮਾਂ ਨੂੰ ਤਾਂ ਕੋਈ ਤਾਂ ਹੋਇਆ। ਦਰਖਤ ਦਾ ਦਰਖਤ ਹੈ ਯਾਰ, ਜਿਹੜਾ ਮਰਜ਼ੀ ਹੋਵੇ।
ਬਹੁਤ ਸੋਹਣਾ ਲਾ। ਹਾਂ, ਲੈ ਤੇ ਪਾਣੀ ਵੀ ਥੋੜਾ ਪਾਏ ਦਈਏ ਵਿੱਚ।
ਹਾਂ ਹਾਂ ਪਾਣੀ ਪਾ, ਜੜ ਸੁੱਕੀ ਪਈ ਤੀ।
ਹੂੰ
ਆ ਦੂਈ ਗਿਆ ਜਾਮਣ।
ਦੂਰੀ ਜਾਮਣਾ ਬਾਈ, ਜਾਮਣਾ ਇੱਥੇ ਨੂੰ ਲਾ ਦੇਣੀ ਆਪਾਂ ਨੇ।
ਨਾ ਨਾ ਠੀਕ ਆ,
ਲਾ ਆਪਾਂ ਨੇ ਸਾਰੇ ਦੇਣੇ ਹੁਣ।
ਦਰਖਤ ਤਾਂ ਜ਼ਰੂਰੀ ਯਾਰ,
ਹੋਰ ਨਹੀਂ ਭਾਈ, ਜ਼ਿਆਦੇ ਰਹਿ ਜੂਗੇ ਬੰਦੇ ਦੇ ਲੱਗੇ ਵੇ ਆ, ਜ਼ਿਆਦਾ ਕਰੂ ਹੈ।
ਉਹ ਕੋਈ ਤਾਂ ਖਾਊਂਗਾ ਹੀ। ਹੂੰ
ਨਾਲੇ ਜਿਹੜੀ ਆਪਣੀ ਆਪ ਆ ਰਹੇ ਆ ਵੀਡੀਓ, ਇਹ ਸਾਰੀ ਉਮਰ ਯਾਦ ਰਹਿਣੀ ਆ, ਹੈ ਕਿ ਨਹੀਂ?
ਹੂੰ ਸਬੂਤ ਹੈ।
ਜਦੇ ਕੱਢ ਕੇ ਦਿਖਾ ਦੇ ਕਰਨੀ ਬਾਈ, ਆ ਦੇਖ ਲੈ ਇੰਨੇ ਸਾਲ ਹੋ ਗਏ ਲਾਏ ਨੂੰ।
ਨਿਆਣਿਆਂ ਨੂੰ ਕਹਦੀ ਪੁੱਤ ਐਸਾ ਨੇ ਚਲਾਏ ਤੇ ਵੀਡੀਓ ਕੱਢ ਕੇ ਦੇਖ ਲੈ ਮੇਰੀ। ਉਹ ਅੱਗੇ ਹੀ ਤੇ ਸਬੂਤ ਨਹੀਂ ਤੇ ਹੁੰਦੇ ਦਾਦੇ ਪੜਦਾਦਿਆਂ ਕੋਲ, ਹੁਣ ਤਾਂ ਸਬੂਤ ਰਹਿਣੇ ਆ ਵੀ ਭਾਈ ਕੱਢ ਕੇ ਦੇਖ ਲੈ ਵੀਡੀਓ ਮੈਂ ਕਿਹੜੇ ਸੰਨ ਚਲਾਈ ਤੀ।
ਆ ਇਹ ਤਾਂ ਤੈਨੂੰ ਮੈਂ ਦੱਸਦਾ, ਮੈਂ ਜੱਦੇ ਦੇਖੇ ਵੀ ਸਾਡੇ ਇੱਥੇ ਨਾ ਅੰਬ ਹੁੰਦੇ ਤੇ ਗੱਬੇ, ਉਹ ਬਾਬੇ ਨੇ ਤੇ ਕਿਆ ਕਰਨਾ, ਗੱਗੇ ਇਹਨਾਂ ਨੇ ਆਉਣਾ, ਨਾਲੇ ਨਹਾਈ ਜਾਣਾ, ਨਾਲੇ ਅੰਬੀਆਂ ਤੋੜ ਜਾਣੀ, ਨਾਲੇ ਜੀਰੀ ਖਾ ਜਾਣੀ।
ਹਾਂ ਹਾਂ ਹੂੰ
ਉਹਨੇ ਕਹਿਣਾ ਸਾਡੇ ਸਾਲੇ ਅੰਬ ਵੀ ਖਾ ਜਾਣੇ, ਸਾਡੀ ਜੀਰੀ ਵੀ ਮਿੱਧ ਜਾਣੀ, ਬੋਲਿਆਂ ਤੇ ਹਰਾਮੀ ਆ ਕਹਿੰਦਾ।
ਅਹ ਮਿੱਟੀ ਹੋਰ ਪਾ, ਮਿੱਟੀ ਹੋਰ ਪਾ।
ਪਹਿਲਾਂ ਯਾਰ ਹੈਂ ਪਾਉਣਾ ਮਿੱਟੀ ਮਾੜੀ ਹੋ ਜਵੇ, ਦਬ ਜਵੇ,
ਹਾਂ, ਐਨ ਤੋਦੇ ਆ ਦੋਲੇ ਤੇ ਦੱਬ ਦੇ।
ਚੂਸ ਲਵੇ ਮਿੱਟੀ ਮਾੜੀ, ਗਿੱਲ ਰਹੂਗੀ।
ਹੂੰ।
ਹੁਣ ਇਹ ਵੀ ਡਿਊਟੀ ਹੋ ਗਈ ਭਾਈ ਹੀਰੇ ਦੇ ਨਾਲ, ਹੁਣ ਘੱਟੋ ਘੱਟ ਛੇ ਮਹੀਨੇ ਲਗਾਤਾਰ ਪਾਣੀ ਪਾਉਂਗੇ।
ਨਹੀਂ, ਬਰਸਾਤ ਦਾ ਬਹੁਤ ਫਰਕ ਆ, ਮੀਂਹ ਮੂੰਹ ਪੈ ਜਾਂਦਾ ਇਹ ਦਿਨਾਂ ਚ।
ਨਹੀਂ ਨਹੀਂ, ਗਾਹਾਂ ਫਿਰ ਪਾਉਣਾ ਪੈ ਕਰਨਾ ਥੋੜਾ।
ਗਾਹਾਂ ਫਿਰ ਜੜ ਚ ਹੋਊਗੀ ਬੜੀ, ਫੇਰ ਨਹੀਂ ਸੁੱਕਦੇ ਇਹ।
ਹਾਂ ਆਹੋ, ਫਿਰ
ਫੇਰ ਤਾਂ ਗੰਨੇ ਨੂੰ ਪਾਣੀ, ਖੇਤ ਨੂੰ ਪਾਣੀ ਲੱਗਦਾ ਹੀ ਰਹਿੰਦਾ।
ਤਾਂ ਹੀ ਮੈਂ ਨੀਵਾਂ ਜਿਹਾ ਲਾਇਆ, ਮੈਂ ਕਿਹਾ ਭਰ ਕੇ ਮਾੜਾ ਮੋਟਾ ਇੱਥੇ ਤੇ ਪੈ ਜਾਇਆ ਕਰੂੰਗਾ।
ਹੂੰ ਹੂੰ।
ਆਉਣਾ ਨਹੀਂ ਖਾਲੀ ਜੀ ਉਹਦੇ ਹੁਣ। ਮੈਂ ਕਿਹਾ ਅੱਜ ਭਾਈ ਕਿੰਨੇ ਦਿਨ ਦੇ ਆ ਲਿਆਂਦੇ ਪਏ ਗੰਨੇ ਭਾਈ, ਮੈਂ ਪਰ ਪਾਣੀ ਨਹੀਂ ਸੁੱਕਣ ਦਿੰਦਾ ਤਾਂ।
ਬਹੁਤ ਦਿਨ ਦੇ ਲਿਆਂਦੇ ਪਏ ਤੇ ਤਾਂ।
ਆਹ ਦੇਖ ਲਾ, ਇਹ ਸਾਰੇ ਗਿੱਲੇ ਰੱਖੇ ਹੋਏ ਤੇ ਆਹ।
ਹੂੰ ਹੂੰ। ਤੇ ਗਿੱਲੇ ਤੇ ਤਾਂ ਹੀ ਬਚੇ ਵੀ ਨਹੀਂ ਤੇ ਇਹਨਾਂ ਨੇ ਕੱਦੇ ਹੁਣ ਨੂੰ ਮੁਰਝਾ ਜਾਣਾ ਤਾਂ।
ਹੂੰ
ਬਾ ਠੀਕ ਆ, ਐਨ ਓਕੇ ਰਿਪੋਰਟ ਆ।
ਹੁਣ ਹੀਰੇ ਉਹਨਾਂ ਦੇ ਨਾਲ ਕਰਾਂ ਭਾਈ, ਹੀਰੇ ਦੇ ਨਾਮ ਦਾ ਲਾ ਕੇ ਆਇਆ, ਸਾਹਿਬਾ ਦੇ ਨਾਮ ਦਾ ਲਾ ਕੇ ਆਇਆ, ਦਾਦਿਆਂ ਦੇ ਨਾਮ ਪਰ ਵੀ ਲਾਉਣੇ ਆ।
ਹੈਂ, ਆ ਤੇਰੇ ਦਾਦੇ ਪੜਦਾਦਿਆਂ ਦੇ ਨਾਂ ਪਰ ਵੀ ਲਾ ਦੇ ਕੋਈ।
ਦਾਦਿਆਂ ਦੇ ਨਾਮ ਪਰ ਬਾਈ ਉਦਣ ਲਾਉਣੇ ਜਿੱਦਣ ਜਨਮ ਦਿਨ ਆ ਮੇਰਾ, ਕਹਿੰਦੇ ਹੈ ਛੇ ਤਰੀਕ ਨੂੰ,
ਆ ਪੰਜ ਚਾਰ ਦਿਨ ਨੂੰ ਹੋਣਾ ਤੇਰਾ ਵੀ। ਆ ਤੇਰੇ
ਛੇ ਤਰੀਕ ਨੂੰ। ਅੱਜ ਸੇਮ ਹੀ ਸਾਡੇ ਲੱਛਣ ਆ ਮੇਰੇ ਯਾਰ, ਅੱਜ ਵੀਰ ਤੇ ਥੋੜਾ ਹੀ ਫਰਕ।
ਚਲ ਮੈਂ ਵੀ ਤਾਂ ਤੁਹਾਡੇ ਗਏ ਲਈ ਆ ਤੇ ਤੇ ਦੋ ਦਿਨ ਬਾਅਦ ਆ।
ਤੇਰਾ ਕਿਆ ਬਾਈ? ਤੇਰਾ ਅੱਠ ਨੂੰ, ਅੱਠ ਅਗਸਤ ਨੂੰ।
ਹਾਂ ਹਾਂ।
ਚੱਲ ਚਾਚੇ ਨੂੰ ਗਿਆ, ਮੈਂ ਕਿਹਾ ਚਾਚੇ ਵਧਾਈਆਂ ਹੋ ਗਈਆਂ। ਕਹਿੰਦਾ ਕਾਹਦੀਆਂ? ਮੈਂ ਅੱਜ ਤੇਰੇ ਕੋਲ ਮੁੰਡਾ ਹੋਇਆ ਤਾਂ ਬਾਈ।
ਮੈਂ ਵੀ ਗਿਆ, ਮੈਂ ਕਿਹਾ ਵਧਾਈਆਂ।
ਹੂੰ
ਉਹ ਕਹਿੰਦਾ ਉਹ ਤਾਂ ਕੱਲ ਨੂੰ ਹੋਣਗੀਆਂ, ਕਹਿੰਦਾ ਤੇਰਾ ਅਮਨਦੀਪ ਕਹਿੰਦਾ ਕਹਿੰਦਾ ਲੈਂਟਰ ਤਾਂ ਕੱਲ ਨੂੰ ਪੈਣਾ।
ਕਾਹਦੇ
ਮੈਂ ਲੈਂਟਰ ਦੀਆਂ ਨਹੀਂ ਦਿੰਦਾ। ਮੈਂ ਇੱਧਰ ਕਹਿੰਦਾ, ਕਹਿੰਦਾ ਕਾਹਦੀਆਂ? ਮੈਂ ਅੱਜ ਮੁੰਡੇ ਦਾ ਜਨਮ ਦਿਨ ਨਹੀਂ ਹੈਗਾ।
ਦੇਖ ਲੈ, ਅੱਜ ਤਾਂ ਤੇਰੇ ਖੁਸ਼ੀਆਂ ਵਾਲਾ ਵੀ ਆਇਆ ਤਾਂ ਭਾਈ ਹੈ,
ਹੂੰ।
ਪਰ ਸਾਲ ਦੇਖ ਲੈ ਕਿੰਨੇ ਲੰਘ ਚੱਲੇ।
ਤੈਨੂੰ ਵੀ ਤਾਂ ਆਪਾਂ ਨੂੰ ਕਿੰਨੇ ਚਿਰ ਲੰਘ ਚੱਲਿਆ ਹੈ, ਇੱਕਣੀ ਲੰਘ ਜਾਣਾ।
ਇਹੀ ਗਾਹਾਂ ਗਾਹਾਂ ਚਲੇ ਜਾਣਾ।
ਇੱਥੇ ਕਿਸੇ ਨੇ ਰਹਿਣਾ ਕਿਤੇ?
ਇਹ ਤੋਂ ਬਾਤ ਹੈ ਬਾਈ।
ਹੂੰ।
ਨਾ ਹੁਣ ਜਾਮਣ ਵੀ ਲਾ ਦੀ ਹੁਣ ਪਾ ਦੇਵਾਂ ਹੋਰ ਪਾਣੀ ਹੈਂ ਇਹਨੂੰ।
ਲਾ ਦੇ ਆ। ਗੰਨੇ ਨੂੰ ਬਿਮਾਰੀ ਬਹੁਤ ਆ ਤੇਰੇ ਯਾਰ, ਗੰਨੇ ਨੂੰ ਬਿਮਾਰੀ
ਹਾਂ ਯਾਰ, ਇਹਨੂੰ ਬਹੁਤ ਬਿਮਾਰੀ ਆ ਗਈ।
ਤੈਨੂੰ ਹੈ।
ਆਹ ਹੈ ਉਰਲੀ ਸਾਈਡ ਜ਼ਿਆਦਾ
ਉਹ ਆਹ ਦੇਖ, ਤੈਨੂੰ ਕਹਿੰਦਾ ਵੀ ਨਾ ਬੀਜੀ ਨੂੰ, ਤੂੰ ਕਿਹੜੇ ਮੰਨਦਾ।
ਇਹਨੂੰ ਯਾਰ। ਮੈਨੂੰ ਤਾਂ ਜਦ ਬੀਜ ਦਾ ਹੋ ਗਿਆ ਪਹਿਲਾਂ ਹੱਚ ਵੀ ਤੇਰੇ ਸਾਹਮਣੇ ਹੀ ਤਾਂ ਉਹ ਜਵਾਬ ਨਹੀਂ ਦਈ ਗਿਆ ਹੈ।
ਲੈ ਦੇਤਾ ਸੀ, ਕਿੰਨੀ ਪਈ ਪਈ ਇਹਨੂੰ। ਉਹ ਕਿੰਨੇ ਗੰਨੇ ਨੂੰ ਪਈ ਪਈ ਆ ਇਹ।
ਚੱਲ ਇਹ ਤਾਂ ਹੁਣ ਆਹੀ ਆ, ਦਵਾੜੇ ਰਹਿ ਜਾਣਾ ਮੇਰੇ ਕੋਲ, ਬਾਕੀ ਦਾ ਸਾਰਾ ਪਚਾਨਵੇਂ ਹੀ ਕਰ ਦੇਣਾ ਬਾਈ।
ਹੂੰ। ਦੁਆੜੇ ਹੱਥ ਖੜੇ ਕਰਾ ਦਿੰਦਾ। ਲੈ ਵੀ ਹੁਣ ਕਿਹੜਾ ਦਰਖਤ ਲਾਉਣ ਲੱਗਿਆ?
ਹੁਣ ਲਾਉਣੀ ਜਾਮਣ ਆਪਾਂ ਨੇ।
ਜਾਮਣ।
ਹੂੰ ਇਹ ਦਾਦੇ ਹੁਣ ਕੌਣ ਰਹਿ ਗਿਆ? ਇਹ ਪਿੰਡ ਦੀ ਸੁੱਖ ਸ਼ਾਂਤੀ ਲਈ ਲਾ ਦਿੰਦੇ ਭਾਈ।
ਲੈ ਆ ਤੇਰੇ ਭੋਲਾ ਪਿੰਡ ਦੀ ਸੁੱਖ ਸ਼ਾਂਤੀ ਭਾਲਦਾ।
ਬਾਈ ਇਹ ਤਾਂ ਹੈ ਹੀ ਆ।
ਜਿਹੜੇ ਬਾਈ ਆਪਾਂ ਨੂੰ ਪਿਆਰ ਕਰਦੇ ਆ, ਉਹ ਆਹੀ ਚੀਜ਼ ਦੇਖਦੇ ਵੀ ਭਾਈ ਤੁਹਾਡੇ ਪਿੰਡ 'ਚ ਇੱਕ ਆਏ, ਆਹ ਆਏ, ਫਲਾਣਾ ਕਿ ਨਹੀਂ।
ਚੱਲ ਐਂ ਤਾਂ ਲੜਾਈ ਝਗੜੇ ਚੱਲਦੀ ਰਹਿੰਦੇ, ਫਿਰ ਇਕੱਠੇ ਹੋ ਜਾਂਦੇ ਆ।
ਉਹ ਤਾਂ ਚੱਲ ਛੱਡ, ਉਹ ਤਾਂ ਲੈ ਦੀਆਂ ਗੱਲਾਂ, ਉਹ ਤਾਂ ਕਿਤੇ ਵੀ ਆ ਚੱਲ।
ਕਿਤੇ ਵੀ ਆ ਭਾਂਡੇ ਚਾਰ ਖੜਕਦੇ ਹੀ ਰਹਿੰਦੇ ਆ
ਉਹ ਤਾਂ ਖੜਕਣੀ ਆ ਜਾਂ ਚਾਰ ਭਾਂਡੇ ਪਏ ਆ
ਥਾਲੀ 'ਚ, ਲੱਡੂ ਖੜੇ ਖੁੜ ਕੇ ਫੇਰ ਇਕੱਠੇ ਹੋ ਜਾਂਦੇ ਆ ਬਾਅਦ 'ਚ।
ਥੋੜੀ ਜਿਹੀ ਖੜਕਣੀ ਆ। ਹਾਂ ਨਾ ਕੋਈ
ਕੱਢ ਲਿਆ ਫੋੜ ਉਹਨੇ
ਉੱਥੇ ਨੂੰ ਜਾਊਂਗਾ, ਸੈਲਰ 'ਚ ਖੜਾ ਟਰਾਲਾ।
ਤੇਰੇ ਵਾਲਾ।
ਹੂੰ ਟਰਾਲਾ ਪੁੱਛਦਾ ਗਾ, ਟਰਾਲਾ ਚਾਹੀਦਾ ਮੈਂ ਲਿਆ ਭਾਈ, ਉੱਥੇ ਹੀ ਖੜਾ।
ਕਿਆ ਕਰਨਾ ਵਿਹਲਾ?
ਹਾਂ।
ਉਹ ਤਾਂ ਫਿਰ ਆਪਣਾ ਪਾਉਣ ਲੱਗਿਆ, ਚੱਲ ਉਹਨੇ ਪਾ ਲੈਣਾ ਆਪਣਾ। ਉਹਨੇ ਪੀਹ ਦਾ ਟਰਾਲੇ ਪੁੱਛਿਆ, ਮੈਨੂੰ ਪੁੱਛਿਆ ਮੈਨੂੰ ਟਰਾਲਾ।
ਹੂੰ ਹੂੰ
ਮੈਂ ਕਿਹਾ ਆ ਜਾ ਵੀ ਭਾਈ ਕੱਢ ਲੈਂਦੇ, ਅੰਦਰ ਖੜਾ ਗਾਹਾਂ ਸ਼ੈੱਡ 'ਚ। ਕਹਿੰਦਾ ਰਹਿਣ ਦੇ ਫਿਰ।
ਮੈਂ ਕਿਹਾ ਮੈਂ ਕਿਹਾ ਬਾਹਰੇ ਖੜਾ ਬਾਈ ਉੱਥੇ।
ਹਾਂ, ਫੇਰ ਕਹਿੰਦਾ ਰਹਿਣ ਦੇ। ਫੇਰ ਕਹਿੰਦਾ ਕਾਲੇ ਨੂੰ ਪੁੱਛਿਆ, ਕਾਲਾ ਕਹਿੰਦਾ ਯੂਰੀਆ ਪਿਆ। ਉਹਨੂੰ ਕਹਿੰਦਾ ਰਹਿਣ ਦੇ। ਫੇਰ ਕਹਿੰਦਾ ਚੱਲ ਆਪਣੇ ਲਈ ਤਾਰ ਦੇ ਜਿਹੜਾ ਕੁਛ ਹੈਗਾ ਵਿੱਚ। ਮੈਂ ਕਿਹਾ ਹੈ ਕੀ? ਕਹਿੰਦਾ ਪਤਾ ਨਹੀਂ।
ਉਹ ਮੈਂ ਨਾਲੇ ਤੇ ਕਿਹਾ, ਮੈਂ ਕਿਹਾ ਉੱਥੇ ਵਿਹਲਾ ਖੜਾ ਭਾਈ ਲੈ ਆ। ਕਹਿੰਦਾ ਉੱਥੇ ਹੈ ਕੌਣ ਆ? ਮੈਂ ਕਿਹਾ ਤੇਰਾ ਹੀ ਆ, ਤੂੰ ਜਾਇਆ ਭਾਈ, ਤੈਨੂੰ ਜਵਾਬ ਆ ਉੱਥੇ ਵੀ।
ਗਰਮੀ ਬਹੁਤ ਹੋਈ ਵੀ ਆ ਇੱਧਰ, ਬਹੁਤ ਮੀਂਹ ਪਿਆ ਗੱਲ ਕਹਿੰਦੇ ਫਤਿਹਗੜ੍ਹ ਸਾਹਿਬ ਤੇ ਪਰਾਂ ਨੂੰ ਹੈ।
ਗਰਮੀ ਬਾਈ ਨਹੀਂ ਪਤਾ ਨਹੀਂ ਜੀ,
ਹੈ ਦਾਦੇ ਤੇ ਮੈਂ ਹੰਸਾਲੀ ਸਾਹਿਬ ਕੀ ਨਹੀਂ ਕਹਿੰਦੇ ਮੈਸੇਜ ਆਇਆ ਪਤਾ ਬੰਦਾ ਦਾਦਾ ਦਾ ਵੀ ਖਾਸਾ ਪੈ ਗਿਆ।
ਹੋ ਸਕਦਾ। ਦੇਖੋ ਤਾਂ ਕਿੰਨਾ ਡੂੰਘਾ ਨੀ ਉਹ ਬੈਠਾ ਗੰਡ ਗੁੰਡ ਕੋਲ।
ਮੈਂ ਉਦੋਂ ਦੋ ਦੋ ਢਾਈ ਢਾਈ ਫੁੱਟ ਡੂੰਘੇ ਟੋਏ ਪੱਟੇ ਆ,
ਹੂੰ ਚਾਹੀਦੇ ਅੱਡੇ ਹੀ ਆ।
ਥੱਲੇ ਮਿੱਟੀ ਪੋਲੀ ਕਰਕੇ ਫੇਰ ਮਿੱਟੀ ਪਾ ਕੇ ਫੇਰ ਦਰਖਤ ਲਾਏ ਵੀ ਜਿਹੜੀ ਜੜ ਚ ਸੌਖੀ ਫੈਲ ਜਵੇ ਥੱਲੇ ਨੂੰ।
ਹਾਂ ਫੇਰ ਉਹ ਆ। ਹੂੰ ਚਾਹੀਦਾ ਹੀ ਇੰਨਾ ਥੱਲੇ ਨਰਮ ਆ ਜਾ ਕੇ।
ਅਸੀਂ ਦੇਖ ਕੇ ਆਏ ਤੇ ਯੂਨੀਵਰਸਿਟੀ 'ਚ ਗਏ ਤੇ ਤੂੰ ਨਹੀਂ ਹੈਗਾ।
ਨਹੀਂ ਆ ਚਾਹੀਦਾ
ਉਹ ਕਹਿੰਦੇ ਤਿੰਨ ਫੁੱਟ ਟੋਆ ਪੱਟੋ, ਥੱਲੇ ਇਹ ਸਮਾਨ ਪਾਓ, ਫੇਰ ਰੂੜੀ ਪਾਓ, ਫੇਰ ਇਹ ਚੀਜ਼ ਪਾਓ।
ਉਹ ਰੋੜੀ ਦਾ ਉਹ ਕੁਰਰਾ ਆ।
ਹਾਂ, ਆ ਵੀ ਗੈਲੇ ਲਾ ਦੇ ਮਿੱਟੀ।
ਇਹ ਬਾਈ ਅੱਧੇ ਤਾਂ ਮੰਮੀ ਨੇ ਘਰਾਂ ਤਿਆਰ ਕਰੇ ਵੇ ਬੂਟੇ। ਕੋਈ ਜਗ੍ਹਾ ਹੁਣ ਆਪਾਂ ਚੀਜ਼ ਖਾਂਦੇ ਆ, ਉਹਨੇ ਲਿਆ ਕੇ ਲਿਫਾਫੇ 'ਚ ਲਾ ਦੇਣਾ, ਦੇਖ ਲਾ।
ਹੂੰ ਹੋਇਆ ਹੁੰਦਾ, ਪਰ ਅੱਗੇ ਕੀ ਕਰਦੇ ਵੀ ਜੂਠੀ ਨਾ ਲਾਓ।
ਬਹੁਤ ਘਰਾਂ ਉਹ ਆ। ਜੂਠੀ ਨਹੀਂ ਵੀ ਉਹਨੇ ਸੁੱਚਾ ਕੱਢ ਲੈਣਾ ਉਹ ਵੀ ਜਿਹੜਾ ਇੱਕ ਅੱਧਾ ਖਾਣ ਨਹੀਂ ਖਾਉਂਗੇ ਵੀ ਉਹ।
ਹਾਂ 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 ਨਾ ਜਿਕਣਾ ਅੰਬ ਆ ਯਾਰ, ਜੈਸ ਕੋਈ ਚੀਜ਼ ਲਾਉਣੀ ਤਾਂ ਉਹਦੀ ਗੁਠਲੀ ਕੱਢ ਲਾਇਓ ਕੱਲੀ ਕੱਚੇ ਅੰਬ ਦੀ ਚਟਣੀ ਪਾਉਂਦੇ ਜਾਂ ਚਾਰ ਪਾਉਂਦੇ, ਜਿਹੜਾ ਅੰਬ ਵਧੀਆ ਲੱਗਦਾ।
ਹਾਂ ਅੰਬ ਦੀ। ਹੂੰ ਹੂੰ ਉਹ ਵੀ ਆ ਸਟ੍ਰਾਬੇਰੀ ਲੱਗਦੀ ਬਾਈ ਘਰਾਂ।
ਆ ਤੇਰੇ ਛੱਡੀ ਨਾ ਕੋਈ ਦਰਖਤ।
ਫਿਰ ਪਪੀਤਾ ਹੀ ਪਪੀਤਾ ਲਾਇਆ ਪਿਆ,
ਹੂੰ
ਫਿਰ ਸਬਜ਼ੀਆਂ ਘਰਾਂ ਬਾਈ।
ਆ ਥਾਲੀਆਂ ਦੇ ਲੈ ਕਿਹੜੇ ਹਿਸਾਬ ਨਾਲ ਆਪਣੇ ਆਪਣੇ ਪਟੰਗੀ ਵੀ ਆ ਹੈ, ਆਪਣੇ ਆਪਣੇ ਪੁਆਇੰਟ ਪਰ।
ਹੈਂ ਆਪਣੇ ਆਪਣੇ ਵੀ ਟੰਗੀ ਹੋਈ।
ਹੂੰ
ਲੈ ਭਾਈ ਖਿਲਾ ਦੇ ਹੁਣ ਸਾਰੇ ਪਿੰਡ ਨੂੰ ਫਲੇ ਫਲ।
ਐਨ ਬਣਾ ਦੇ ਤੋਪੇ।
ਕੋਈ ਆਵੇ ਤੇਰੇ ਦਰ ਤੇ ਹੈ, ਮੋਟਰ ਤੇ ਆਵੇ, ਕੋਈ ਸੁੱਕਾ ਨਾ ਜਾਵੇ।
ਹੂੰ
ਉਹ ਕੰਮ ਹੋ
ਬਸ ਜ਼ਿਆਦਾ ਆਇਓ ਜਾਂ ਦੋ ਹੀ ਨਹੀਂ ਹੋਣਗੇ।
ਹੈਂ।
ਹੂੰ, ਚੱਲ ਨਾ ਇਹਨਾਂ ਤਾਂ ਹਰੇ ਹੋ ਜਾਣਾ।
ਇਹ ਤਾਂ ਨਹੀਂ ਛੱਡਦੇ।
ਹੂੰ
ਪਾਣੀ ਰਜਾਏ ਪਏ ਤੇ ਆਪਾਂ ਨੇ।
ਹੂੰ, ਚੱਲ ਚਲੀਏ ਫਿਰ, ਦੇਖ ਜਾ ਕੇ ਉਧਰ।
ਚਲੋ ਲੱਗ ਮੈਂ ਡੇਕ ਲਿਆਂਦੀ
ਆ ਥੋੜੀ ਕਾਹਦੇ ਜਾ ਕੇ ਵੀ ਕੁੱਟਣਾ ਵੀ ਪੈ ਜਾਂਦਾ ਕੋਈ, ਜੇ ਕੋਈ ਦਰਖਤ ਚੌੜ ਕਰੂ।
ਉਹ ਨਹੀਂ, ਥੱਲੇ ਨਾ ਆਪਣੇ ਘਰਾਂ ਵੀ ਕੈੜਾ ਬਹੁਤ ਹੋਇਆ ਪਿਆ ਤਾਂ ਉਹ ਉਹ ਪੇਚਕਾ ਰੱਖਿਆ ਹੋਇਆ, ਪੇਚਕਾ ਨਾਲ ਮਾਰ ਕੇ ਸੱਟ ਐਨ
ਆ ਤੇਰੇ
ਕੰਮ ਕੱਚੇ ਨਹੀਂ ਕਰਦੇ, ਪੱਕੇ ਪੱਕੇ।
ਜ਼ਿਆਦਾ ਹੀ ਪੱਕੇ ਆ। ਚੱਲ ਠੀਕ ਆ।
ਲੈ ਬਈ ਚਾਚੇ ਨਾਲ ਕੋ ਪਹੁੰਚ ਗਏ। ਚਾਚੇ ਨਾਲ ਨੇ
ਨਿੰਮਾਂ ਲਾਈਆਂ ਨਾ ਲਾਈਆਂ ਵੀਆਂ ਡੇਕਾਂ
ਡੇਕਾ ਡੇਕਾ ਲਾਈਆਂ
ਛਾਵਾਂ ਇਹ ਲਾਈਆਂ ਬਾਈ, ਬਹੁਤ ਛੇਤੀ ਤਿਆਰ ਹੁੰਦੀ ਆ ਇਹ।
ਇਹ।
ਸਾਲ ਦੇ ਵਿੱਚ, ਦੋ ਸਾਲ ਚ ਐਨ ਤਿਆਰ ਹੋ ਜਾਂਦੀ ਆ ਇਹ। ਦੋ ਲਾਈਆਂ ਤੇ ਪੰਜ ਚਾਰ ਹੋਰ ਲਿਆਉਣੀਆਂ ਅੱਜ ਅੱਜ ਬਾਕੀ ਲਾਉਂਦੇ ਸ਼ਾਮ ਨੂੰ।
ਹਾਂ ਲਾ ਦੋ।
ਤੂੰ ਤੇ ਵੀ ਹੋ ਗਏ ਹੁਣ ਤਾਂ
ਉਹ ਤੂੰ ਤਾਂ ਦੇਖ ਲੈ ਚੱਲ ਪਏ,
ਹੁਣ ਤੇ ਆਉਂਗੇ।
ਚੱਲ ਪਏ।
ਤੂੰ ਤਾਂ ਨਹੀਂ ਛੱਡਦੇ ਇਹ ਤਾਂ ਜਦੇ ਜੜ ਫੜ ਲੈਂਦੇ ਆ।
ਮੈਂ ਲਾਏ ਤੂੰ ਸੁੱਕ ਗਏ।
ਇੱਕ ਮੇਰੀ ਸਲਾਹ ਵੀ ਉਰੇ ਲਾਈਏ।
ਨਹੀਂ ਬਾਈ, ਸੁੱਕ ਕੇ ਚੱਲ ਪੈਣਾ ਉਹਨਾਂ ਨੇ।
ਹਾਂ ਮੈਂ ਪੱਟੇ ਨਹੀਂ ਹੈਗੇ, ਮੈਨੂੰ ਪਤਾ।
ਹਾਂ ਬਾਈ, ਇੱਕ ਉਰੇ ਲਾ ਲਵਾਂ, ਇਹ ਇੱਥੇ
ਹਾਂ
ਨਹੀਂ, ਉਹ ਉੱਥੇ ਕੰਮ ਖਰਾਬ ਹੋਣਾ।
ਤੇ ਤੈਨੂੰ ਇੱਧਰ ਚੀਜ਼ ਮੋੜਨੀ ਤੰਗ ਕਰਨਾ, ਇਹ ਤਾਂ ਸਾਲਾ ਪੰਗਾ ਹੈਗਾ। ਜੇ ਤਾਂ ਇੱਧਰ ਕੋਈ ਚੀਜ਼ ਮੋੜਨੀ ਆ, ਲਾਉਣੀ ਆ, ਤੇਰੀ ਲੱਗਣ ਨਹੀਂ ਦੇਣੀ ਉਹਦੇ ਨੂੰ।
ਤੇ ਲਾਉਣਾ ਡੇਕ ਲਾਉਣੀ ਚਾਚੇ, ਡੇਕ ਤਾਂ ਉਰੇ ਚਾਹੀਦੀ ਤੇਰੀ।
ਪਹਿਲੇ ਗੱਬੇ ਲਾ ਦਿੰਦੇ, ਇੱਕ
ਹਾਂ ਇੱਥੇ ਲਾ ਦੇ।
ਉਰੇ ਉਰੇ ਤੇ ਪਤਾ, ਹਾਂ ਉਰੇ ਤੇ ਸੂਰ ਸੂਰਜ ਬਾਈ ਐਂ ਘੁੰਮਣਾ, ਤੇਰੀ ਸਾਰੀ ਛੰਨ ਨੂੰ ਛਾਵਾਂ ਰਹਿਣੀ ਆ।
ਹਾਂ ਉਰੇ ਲਾ ਲਾ, ਚਾਹੇ ਉਰੇ ਵੀ ਕੋਈ ਚੱਕਰ ਨਹੀਂ, ਇੱਥੇ ਲਾ ਲਾ, ਉਰੇ ਲਾ ਲਾ, ਉਹ ਰਸਤਾ ਛੱਡ ਲਾ। ਹਾਂ ਸਾਰੀ ਛੰਨ।
ਉਰੇ ਲਾ ਦਿੰਦੇ ਉਰੇ।
ਇੱਥੇ ਲਾ ਦੇ ਚੋ ਉੱਥੇ ਲਾ ਦੇ ਪੰਮਾ ਵੀ
ਇੱਧਰ ਜਗ੍ਹਾ ਬਾਜਣੀ ਬਹੁਤ,
ਹੂੰ
ਵਾਧੂ ਵਾਧੂ,
ਇੱਥੇ ਲਾ ਦਿੰਦੇ ਆ, ਨਾਲੇ ਸਾਈਡ ਜੀ ਪਰੇ ਆ।
ਗਰਮੀ ਦੇ ਲੈ ਕਿਹੜੇ ਹਿਸਾਬ ਗਿਆ ਹੋਈ ਯਾਰ,
ਨਾਲੇ ਗੋਲ ਬਣਨੀ ਹੈ।
ਉਹ ਥੋੜੀ ਜ਼ਿਆਦਾ ਪਿੱਛੇ ਲੈ ਗਿਆ ਉਹ।
ਗਰਮੀ
ਪੜਦਾ ਹੈ ਬਹੁਤ ਹੋ ਗਈ, ਖੜਨਾ ਥੋੜਾ ਔਖਾ।
ਖੜੇ ਨਹੀਂ ਹੁੰਦਾ। ਹਾਂ
ਐਦੀ ਸਿਹਤ ਨੂੰ ਲਾ ਦੇ ਯਾਰ ਐ ਇੱਥੇ।
ਹਾਂ ਹਾਂ ਸੇਧ ਨੂੰ ਲਾ ਲਾ ਇੱਕ ਉਰੇ, ਉਰੇ ਲਾ ਦੀ ਇੱਕ,
ਇਹਦੇ ਦੋ ਤੂਤਾਂ ਦੇ ਗੱਬੇ ਲਾ ਦਿੰਦੇ ਆ, ਇੱਕ ਉਰੇ ਲਾ ਦਿੰਦੇ ਆ।
ਹਾਂ
ਇਹ ਛਾਵਾਂ ਬਹੁਤ ਆਉਂਦੀ ਹੋਣੀ ਆ, ਹਨਾ?
ਉਰੇ ਨਿੰਮ ਲਾਉਣੀ ਆ, ਉਰੇ ਨਿੰਮ
ਹੈ ਨਿੰਮ
ਹਾਂ ਉਰੇ ਨਿੰਮ ਲਾਉਂਗੇ, ਉਹ ਪਾਲੀ ਸਾਈਡ ਡੇਕ ਲਾ ਦੇਣੀ ਜਿਹੜੀ।
ਮੈਂ ਲਿਆਉਂਗਾ ਸ਼ਾਮ ਨੂੰ।
ਠੀਕ ਆ, ਚੱਕ ਲਿਆ।
ਨਾਲੇ ਤਾਂ ਜਨਮ ਦਿਨ ਮਨਾਉਂਗੇ, ਨਾਲੇ ਨਿੰਮ ਲਾਉਂਗੇ।
ਆ ਜਾਊਂਗਾ ਸ਼ਾਮ ਤੱਕ।
ਠੀਕ ਹੈ, ਠੀਕ ਤੁਰ ਪਏ ਬਸ ਵਾਪਸ।
ਉਹਦੇ ਜਨਮ ਦਿਨ ਦਾ ਉਹਨੂੰ ਗਿਫਟ ਅਸੀਂ ਦਰਖਤ ਦੇਣਾ ਬਸ ਵੀ ਲੈ ਭਾਈ ਵੀ ਸਾਡੇ ਕੋਲ ਤੇ ਗਿਫਟ ਆ ਤੈਨੂੰ, ਇਹਨਾਂ ਨੂੰ ਪਾਲ ਨਹੀਂ
ਹਾਂ ਸਾਡੇ ਵੱਲ ਤੇ ਗਿਫਟ ਆ। ਹੁਣ ਪਾਣੀ ਪਾ ਦੇ ਕਰੀ ਕੇ।
ਬਸ। ਚਲੀਏ, ਗਰਮੀ ਬਸ ਰਹੀ ਯਾਰ।
ਚਲੋ ਜੀ, ਬਸ ਹੋਈ ਪਈ ਆ।